Welcome back to our YouTube channel Study Hub. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਪਣਾ ਨੈਕਸਟ ਇੰਪੋਰਟੈਂਟ ਕੁਐਸਚਨ ਡਿਸਕਸ ਕਰਾਂਗੇ, ਜਿਹੜਾ ਹੈ ਨਿਆਂ ਦੀ ਪਰਿਭਾਸ਼ਾ ਦਿਓ, ਇਸ ਦੇ ਭਿੰਨ-ਭਿੰਨ ਰੂਪਾਂ ਦਾ ਵਰਣਨ ਕਰੋ। ਸੋ ਆਜੋ ਆਪਾਂ ਆਪਣੀ ਵੀਡੀਓ ਨੂੰ ਸਟਾਰਟ ਕਰਨੇ ਆ। ਨਿਆਂ ਸ਼ਬਦ ਅੰਗਰੇਜ਼ੀ ਦੇ ਸ਼ਬਦ ਜਸਟਿਸ ਦਾ ਅਨੁਵਾਦ ਹੈ। ਜਸਟਿਸ ਸ਼ਬਦ ਦੀ ਉਤਪਤੀ ਲਾਤੀਨੀ ਭਾਸ਼ਾ ਦੇ ਸ਼ਬਦ ਜਸ ਤੋਂ ਹੋਈ ਹੈ। ਨਿਆਂ ਦਾ ਅਰਥ ਇੱਕ ਅਜਿਹੀ ਭਾਵਨਾ ਤੋਂ ਹੈ ਜੋ ਸਮਾਜ ਵਿੱਚ ਵਸਦੇ ਵਿਅਕਤੀਆਂ ਨੂੰ ਇੱਕ ਅਜਿਹੀ ਵਿਵਸਥਾ ਵਿੱਚ ਬੰਨ੍ਹਦੀ ਹੈ। ਨਿਆਂ ਦੀ ਭਾਵਨਾ ਹੀ ਸਮਾਜਿਕ ਵਿਵਸਥਾ ਦੀ ਹੋਂਦ ਦਾ ਆਧਾਰ ਹੈ। ਨੈਕਸਟ ਹੈ ਨਿਆਂ ਦੀ ਪਰਿਭਾਸ਼ਾ। ਸਾਲਮੈਂਡ ਦੇ ਅਰਥਾਂ ਵਿੱਚ ਨਿਆਂ ਦਾ ਅਰਥ ਹਰੇਕ ਵਿਅਕਤੀ ਨੂੰ ਉਸ ਦਾ ਹਿੱਸਾ ਪ੍ਰਦਾਨ ਕਰਨਾ ਹੈ। ਮੈਰੀਅਮ ਦੇ ਅਨੁਸਾਰ ਨਿਆਂ ਮਾਨਤਾਵਾਂ ਅਤੇ ਵਿਧੀਆਂ ਦੀ ਉਹ ਪ੍ਰਣਾਲੀ ਹੈ ਜਿਸ ਦੁਆਰਾ ਵਿਅਕਤੀ ਨੂੰ ਉਹ ਕੁਝ ਦਿੱਤਾ ਜਾਂਦਾ ਹੈ ਜਿਸ ਵਿੱਚ ਉਚਿਤ ਹੋਣ ਸੰਬੰਧੀ ਸਹਿਮਤੀ ਹੁੰਦੀ ਹੈ। ਇਹ ਸੀ ਨਿਆਂ ਦੀਆਂ ਦੋ ਪਰਿਭਾਸ਼ਾਵਾਂ। ਹੁਣ ਅੱਗੇ ਆਪਾਂ ਇਹਨਾਂ ਦੇ ਕੀ ਨੇ ਜਿਹੜੇ ਪੱਖ ਨੇ, ਉਹ ਡਿਸਕਸ ਕਰਾਂਗੇ। ਜਿਹੜੇ ਨਿਆਂ ਦੇ ਪੱਖ ਨੇ, ਉਹ ਚਾਰ ਹੁੰਦੇ ਨੇ: ਕਾਨੂੰਨੀ ਪੱਖ, ਸਮਾਜਿਕ ਪੱਖ, ਆਰਥਿਕ ਪੱਖ ਤੇ ਰਾਜਨੀਤਿਕ ਪੱਖ। ਜੇ ਇੱਥੇ ਪੱਖ ਦੀ ਥਾਂ ਦੇ ਉੱਤੇ ਜਿਵੇਂ ਨਿਆਂ ਦੇ ਭਿੰਨ-ਭਿੰਨ ਰੂਪ ਆ ਜਾਣ ਜਾਂ ਨਿਆਂ ਦੇ ਭਿੰਨ-ਭਿੰਨ ਪ੍ਰਕਾਰ ਆ ਜਾਣ ਜਾਂ ਪੱਖ ਆ ਜਾਣ, ਇਹ ਆਪਣਾ ਜਿਹੜਾ ਕੁਛ ਆਨਸਰ ਹੈ ਜਿਹੜਾ ਉਹ ਸੇਮ ਹੀ ਰਹੇਗਾ। ਤੇ ਮੋਸਟਲੀ ਆਪਾਂ ਨੂੰ ਜਿਹੜਾ ਸਮਾਜਿਕ ਪੱਖ ਤੇ ਆਰਥਿਕ ਪੱਖ ਬਾਰੇ ਜ਼ਿਆਦਾ ਪੁੱਛਿਆ ਜਾਂਦਾ। ਕਈ ਵਾਰੀ ਇਕੱਲਾ ਸਮਾਜਿਕ ਪੱਖ, ਕਈ ਵਾਰੀ ਇਕੱਲਾ ਆਰਥਿਕ ਪੱਖ ਜਾਂ ਕੰਬੀਨੇਸ਼ਨ ਵੀ ਪੁੱਛਿਆ ਜਾਂਦਾ। ਬਟ ਆਪਾਂ ਇਸ ਵੀਡੀਓ ਦੇ ਵਿੱਚ ਜਿਹੜੇ ਇਹਦੇ ਕਾਨੂੰਨੀ ਪੱਖ ਤੇ ਰਾਜਨੀਤਿਕ ਪੱਖ ਨੇ, ਇਹਨਾਂ ਨੂੰ ਵੀ ਕਵਰ ਕਰਾਂਗੇ, ਤਾਂ ਕਿ ਜੇ ਆਪਣੇ ਕੋਲ ਪੇਪਰ ਦੇ ਵਿੱਚ ਜੇ ਆਪਣੇ ਕੋਲ ਕੁਐਸਚਨ ਆ ਵੀ ਜਾਏ ਕਿ ਇਹਦੇ ਚਾਰੇ ਪੱਖ ਨੇ, ਉਹਨਾਂ ਨੂੰ ਡਿਸਕਸ ਕਰੋ, ਤਾਂ ਆਪਾਂ ਇਹਨਾਂ ਨੂੰ ਈਜ਼ੀਲੀ ਜਿਹੜਾ ਕਿ ਹੈਂਡਲ ਕਰ ਸਕੀਏ ਤੇ ਈਜ਼ੀਲੀ ਜਿਹੜਾ ਆਨਸਰ ਕਰ ਸਕੀਏ। ਸੋ ਹੁਣ ਆਪਾਂ ਸਟਾਰਟ ਕਰਨੇ ਆ ਵਿਦ ਕਾਨੂੰਨੀ ਪੱਖ। ਕਾਨੂੰਨੀ ਪੱਖ ਤੋਂ ਭਾਵ ਕਾਨੂੰਨ ਦੇ ਅਨੁਸਾਰ ਨਿਆਂ ਹੈ। ਭਾਵ ਜੱਜ ਨੇ ਨਿਆਂ ਕਰਨ ਸਮੇਂ ਕਾਨੂੰਨਾਂ ਦੀ ਉਚਿਤਤਾ ਜਾਂ ਅਣਉਚਿਤਤਾ ਪ੍ਰਤੀ ਕੋਈ ਧਿਆਨ ਨਹੀਂ ਦੇਣਾ, ਸਗੋਂ ਉਸ ਨੇ ਉਸ ਕਾਨੂੰਨ ਦੀਆਂ ਵਿਵਸਥਾਵਾਂ ਅਨੁਸਾਰ ਹੀ ਨਿਆਂ ਕਰਨਾ ਹੈ। ਯਾਨੀ ਕਿ ਜਿਹੜਾ ਜੱਜ ਹੈ, ਉਹ ਕਾਨੂੰਨ ਦੇ ਅਨੁਸਾਰ ਜਿਹੜਾ ਕਿ ਉਹ ਨਿਆਂ ਕਰੇਗਾ ਜੋ ਉਹਦੇ ਵਿੱਚ ਰਿਟਨ ਹੈ। Then ਉਹ ਅੱਗੇ ਆ ਗਈਆਂ ਉਹਦੀਆਂ ਵਿਸ਼ੇਸ਼ਤਾਵਾਂ, ਯਾਨੀ ਕਿ ਇਹਦੀਆਂ ਕੀ ਕੀ ਵਿਸ਼ੇਸ਼ਤਾਵਾਂ ਨੇ ਕਾਨੂੰਨੀ ਪੱਖ ਦੀਆਂ। ਕਾਨੂੰਨਾਂ ਦਾ ਨਿਆਂਪੂਰਨ ਹੋਣਾ। ਕਾਨੂੰਨ ਦਾ ਸਮਾਜ ਦੀ ਨੈਤਿਕਤਾ ਅਤੇ ਸਮਾਜ ਦੀਆਂ ਕਦਰਾਂ ਕੀਮਤਾਂ ਅਨੁਸਾਰ ਹੋਣਾ ਜ਼ਰੂਰੀ ਹੈ। ਰੀਤੀ ਰਿਵਾਜਾਂ ਦੀ ਉਲੰਘਣਾ ਕਾਨੂੰਨ ਨਹੀਂ ਕਰ ਸਕਦਾ। ਕਾਨੂੰਨ ਦੀਆਂ ਵਿਵਸਥਾਵਾਂ ਵਿਅਕਤੀ ਦੀ ਤਰਕਸ਼ੀਲਤਾ ਦੀ ਕਸੌਟੀ 'ਤੇ ਪੂਰੀਆਂ ਉਤਰਦੀਆਂ ਹੋਣ। ਜਿਹੜਾ ਕਾਨੂੰਨ ਵਿਅਕਤੀ ਦੇ ਤਰਕ ਦੇ ਵਿਰੁੱਧ ਹੁੰਦਾ ਹੈ, ਉਹ ਕਾਨੂੰਨ ਨਿਆਂਪੂਰਨ ਨਹੀਂ ਮੰਨਿਆ ਜਾ ਸਕਦਾ। ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜਾ ਕਾਨੂੰਨ ਹੈ, ਉਹ ਸਮਾਜ ਦੀਆਂ ਜਿਹੜੀਆਂ ਰੀਤੀ ਰਿਵਾਜ ਨੇ ਉਹਨਾਂ ਨੂੰ, ਮਤਲਬ ਕਿ ਉਹਨਾਂ ਦਾ ਪੂਰਨ ਤੌਰ 'ਤੇ ਵਿਰੋਧ ਕਰੇ, ਉਹ ਕਾਨੂੰਨ ਹੈ ਜਿਹੜਾ ਉਹ ਲੰਮਾ ਸਮਾਂ ਜਿਹੜਾ ਨਹੀਂ ਚੱਲ ਸਕਦਾ। ਆਪਣਾ ਸੈਕਿੰਡ ਪੁਆਇੰਟ ਹੈ ਕੁਸ਼ਲ ਅਤੇ ਸੁਤੰਤਰ ਨਿਆਂਪਾਲਿਕਾ। ਕਾਨੂੰਨੀ ਨਿਆਂ ਨੂੰ ਯਕੀਨੀ ਬਣਾਉਣ ਲਈ ਕੁਸ਼ਲ ਅਤੇ ਸੁਤੰਤਰ ਨਿਆਂਪਾਲਿਕਾ ਦਾ ਹੋਣਾ ਜ਼ਰੂਰੀ ਹੈ। ਇਹ ਕਾਨੂੰਨੀ ਨਿਆਂ ਦਾ ਵਿਸ਼ੇਸ਼ ਤੱਤ ਹੈ। ਜੱਜਾਂ ਦੀ ਨਿਯੁਕਤੀ ਦਾ ਬਿਨਾਂ ਕਿਸੇ ਪੱਖਪਾਤ ਅਤੇ ਬਿਨਾਂ ਕਿਸੇ ਸੰਸਥਾ ਦੇ ਹੱਥ ਤੋਂ ਹੋਣਾ ਕੁਸ਼ਲ ਅਤੇ ਸੁਤੰਤਰ ਨਿਆਂਪਾਲਿਕਾ ਨੂੰ ਜਨਮ ਦਿੰਦਾ ਹੈ। ਇਸ ਤੋਂ ਨੈਕਸਟ ਪੁਆਇੰਟ ਆਪਣਾ ਘੱਟ ਖਰਚੀਲੀ ਨਿਆਂ ਪ੍ਰਣਾਲੀ। ਨਿਆਂ ਪ੍ਰਣਾਲੀ ਜਿੰਨੀ ਘੱਟ ਖਰਚੀਲੀ ਹੋਵੇਗੀ, ਓਨਾ ਹੀ ਜ਼ਿਆਦਾ ਆਮ ਲੋਕ ਇਸ ਦੀ ਵਰਤੋਂ ਕਰ ਸਕਣਗੇ। ਜੇਕਰ ਅਦਾਲਤੀ ਫੀਸ ਜ਼ਿਆਦਾ ਹੋਵੇਗੀ ਤਾਂ ਗਰੀਬ ਵਿਅਕਤੀ ਨਿਆਂ ਤੋਂ ਵਾਂਝੇ ਰਹਿ ਜਾਣਗੇ, ਜੋ ਲੋਕਤੰਤਰ ਲਈ ਹਾਨੀਕਾਰਕ ਸਿੱਧ ਹੋਵੇਗਾ। ਇਹ ਆਪਣੇ ਸੀ ਤਿੰਨ ਪੁਆਇੰਟ। Then ਇਸ ਤੋਂ ਬਾਅਦ ਆਪਣਾ ਫੋਰਥ ਪੁਆਇੰਟ ਹੈ ਇਕਸਾਰ ਕਾਨੂੰਨੀ ਪ੍ਰਣਾਲੀ। ਕਾਨੂੰਨੀ ਪ੍ਰਣਾਲੀ ਵਿੱਚ ਇਕਸਾਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਹਰ ਸੰਸਥਾ ਆਪਣੇ ਆਪਣੇ ਕਾਨੂੰਨਾਂ ਨੂੰ ਖੁਦ ਬਣਾਉਣ ਅਤੇ ਉਸ ਅਨੁਸਾਰ ਕੰਮ ਕਰਨ ਲੱਗੀ, ਤਾਂ ਸਮਾਜ ਵਿੱਚ ਨਿਆਂ ਲਈ ਕੁਝ ਨਹੀਂ ਬਚੇਗਾ। ਕਾਨੂੰਨੀ ਨਿਆਂ ਲਈ ਇਹ ਜ਼ਰੂਰੀ ਹੈ ਕਿ ਸਮੁੱਚੇ ਰਾਸ਼ਟਰ ਲਈ ਇਕਸਾਰ ਕਾਨੂੰਨੀ ਪ੍ਰਣਾਲੀ ਹੋਵੇ। ਹੁਣ ਆਪਾਂ ਡਿਸਕਸ ਕਰਾਂਗੇ ਅੱਗੇ ਸਮਾਜਿਕ ਨਿਆਂ ਤੇ ਇਸ ਦੀਆਂ ਵਿਸ਼ੇਸ਼ਤਾਵਾਂ। ਸਮਾਜਿਕ ਨਿਆਂ ਤੋਂ ਭਾਵ ਹੈ ਕਿ ਕਿਸੇ ਦੇਸ਼ ਵਿੱਚ ਰਹਿ ਰਹੇ ਵਿਅਕਤੀਆਂ ਨਾਲ ਜਾਤ, ਜਨਮ, ਰੰਗ, ਨਸਲ ਆਦਿ ਦੇ ਆਧਾਰ 'ਤੇ ਕੋਈ ਭੇਦਭਾਵ ਨਾ ਕੀਤਾ ਜਾਵੇ। ਭਾਰਤ ਦੇ ਸੰਵਿਧਾਨ ਵਿੱਚ ਆਰਟੀਕਲ 15 ਵਿੱਚ ਸਮਾਜਿਕ ਨਿਆਂ ਦੀ ਗੱਲ ਕੀਤੀ ਗਈ ਹੈ। ਜਿਸ ਰਾਸ਼ਟਰ ਵਿੱਚ ਰੰਗ, ਨਸਲ, ਜਾਤ ਆਦਿ ਦੇ ਨਾਂ 'ਤੇ ਭੇਦਭਾਵ ਕੀਤਾ ਜਾਂਦਾ ਹੈ, ਉਹ ਰਾਸ਼ਟਰ ਤਰੱਕੀ ਨਹੀਂ ਕਰ ਸਕਦੇ ਅਤੇ ਨਾ ਹੀ ਲੋਕਾਂ ਨੂੰ ਸਮਾਜਿਕ ਨਿਆਂ ਪ੍ਰਦਾਨ ਕਰ ਸਕਦੇ ਹਨ। ਹੁਣ ਅੱਗੇ ਦੀਆਂ ਕਰਾਂਗੇ ਆਪਾਂ ਵਿਸ਼ੇਸ਼ਤਾਵਾਂ। ਪਹਿਲੀ ਵਿਸ਼ੇਸ਼ਤਾ ਹੈ ਜਿਹੜੀ ਸਮਾਜਿਕ ਨਿਆਂ ਦੀ ਹੈ, ਕਾਨੂੰਨ ਦੇ ਸਾਹਮਣੇ ਸਮਾਨਤਾ। ਸਮਾਜਿਕ ਨਿਆਂ ਲਈ ਇਹ ਜ਼ਰੂਰੀ ਹੈ ਕਿ ਕਾਨੂੰਨ ਦੇ ਸਾਹਮਣੇ ਸਾਰੇ ਲੋਕਾਂ ਨੂੰ ਸਮਾਨ ਸਮਝਿਆ ਜਾਵੇ। ਕਿਸੇ ਵਿਅਕਤੀ ਨਾਲ ਜਨਮ, ਜਾਤ, ਰੰਗ, ਨਸਲ ਆਦਿ ਦੇ ਆਧਾਰ 'ਤੇ ਕੋਈ ਵਿਤਕਰਾ ਜਾਂ ਭੇਦਭਾਵ ਨਾ ਹੋਵੇ। ਸਾਰੇ ਵਰਗਾਂ ਦੇ ਲੋਕਾਂ ਲਈ ਇੱਕ ਪ੍ਰਕਾਰ ਦੇ ਕਾਨੂੰਨ ਹੋਣੇ ਚਾਹੀਦੇ ਹਨ। ਇਸ ਤੋਂ ਨੈਕਸਟ ਪੁਆਇੰਟ ਆਪਣਾ, ਇੱਕ ਪ੍ਰਕਾਰ ਜਾਤ ਪ੍ਰਥਾ ਦਾ ਅੰਤ। ਸਮਾਜਿਕ ਨਿਆਂ ਤਾਂ ਹੀ ਪ੍ਰਾਪਤ ਹੋ ਸਕਦਾ ਹੈ ਜੇਕਰ ਜਾਤ ਪ੍ਰਥਾ ਨੂੰ ਬਿਲਕੁਲ ਸਮਾਪਤ ਕਰ ਦਿੱਤਾ ਜਾਵੇ। ਲੋਕ ਜਾਤ ਪਾਤ ਦੇ ਨਾਮ 'ਤੇ ਭੇਦਭਾਵ ਕਰਨਾ ਬੰਦ ਕਰ ਦੇਣ। ਜਾਤੀ ਪ੍ਰਥਾ ਵਿਰੁੱਧ ਸਰਕਾਰ ਨੂੰ ਕਾਨੂੰਨ ਦੀ ਮਦਦ ਨਾਲ ਇਸ ਦਾ ਅੰਤ ਕਰਨਾ ਚਾਹੀਦਾ ਹੈ। ਇਸ ਤੋਂ ਨੈਕਸਟ ਪੁਆਇੰਟ ਆਪਣਾ, ਲੋਕਤੰਤਰੀ ਪ੍ਰਣਾਲੀ। ਸਮਾਜਿਕ ਨਿਆਂ ਲਈ ਲੋਕਤੰਤਰੀ ਪ੍ਰਣਾਲੀ ਦੀ ਸਫਲਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਨਾਲ ਸਾਰੇ ਲੋਕਾਂ ਤੱਕ ਸਮਾਜਿਕ ਨਿਆਂ ਦੀ ਪਹੁੰਚ ਸੰਭਵ ਹੈ। ਲੋਕਤੰਤਰ ਦੇਸ਼ ਵਿੱਚ ਚੋਣਾਂ ਸਮੇਂ ਦੇਸ਼ ਦੇ ਨਾਗਰਿਕ ਭਾਗ ਲੈਂਦੇ ਹਨ, ਜਿਸ ਵਿੱਚ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਇਸ ਤੋਂ ਨੈਕਸਟ ਪੁਆਇੰਟ ਆਪਣਾ, ਕੰਮ ਕਰਨ ਦਾ ਅਧਿਕਾਰ। ਇਹ ਅਧਿਕਾਰ ਸਮਾਜਿਕ ਨਿਆਂ ਨੂੰ ਇੱਕ ਹੋਰ ਉਚਾਈ 'ਤੇ ਲੈ ਕੇ ਪਹੁੰਚਦਾ ਹੈ। ਸਮਾਜਿਕ ਨਿਆਂ ਲਈ ਇਹ ਜ਼ਰੂਰੀ ਹੈ ਕਿ ਹਰ ਨਾਗਰਿਕ ਕੋਲ ਕੰਮ ਕਰਨ ਦਾ ਅਧਿਕਾਰ ਹੋਵੇ, ਤਾਂ ਜੋ ਆਪਣੀ ਮਿਹਨਤ ਨਾਲ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰ ਸਕੇ। ਉਸ ਤੋਂ ਨੈਕਸਟ ਪੁਆਇੰਟ ਆਪਣਾ, ਧਨ ਦੀ ਉਚਿਤ ਵੰਡ। ਇਸ ਤੋਂ ਭਾਵ ਹੈ ਕਿ ਕੁਝ ਕੁ ਲੋਕਾਂ ਦੇ ਹੱਥਾਂ ਵਿੱਚ ਬਹੁਤਾ ਧਨ ਇਕੱਠਾ ਨਾ ਹੋਣ ਦੇਣਾ, ਜਿਸ ਲਈ ਦੇਸ਼ ਦੇ ਆਰਥਿਕ ਢਾਂਚੇ 'ਤੇ ਸਰਕਾਰ ਦਾ ਨਿਯੰਤਰਣ ਸਥਾਪਿਤ ਕੀਤਾ ਜਾ ਸਕਦਾ ਹੈ। ਰਾਸ਼ਟਰ ਦੇ ਉਤਪਾਦਨ ਦੇ ਸਾਧਨਾਂ ਦਾ ਰਾਸ਼ਟਰੀਕਰਨ ਵੀ ਕੀਤਾ ਜਾ ਸਕਦਾ ਹੈ, ਤਾਂ ਕਿ ਧਨ ਦੀ ਜਿਹੜੀ ਉਚਿਤ ਵੰਡ ਹੋ ਸਕੇ ਅਤੇ ਧਨ ਹੈ ਜਿਹੜਾ ਕੁਝ ਕੁ ਲੋਕਾਂ ਦੇ ਹੱਥਾਂ ਵਿੱਚ ਨਾ ਰਹੇ। ਇਸ ਤੋਂ ਨੈਕਸਟ ਪੁਆਇੰਟ ਹੈ, ਪਿਛੜੇ ਵਰਗ ਦੇ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਪ੍ਰਦਾਨ ਕਰਨਾ, ਭਾਵ ਪਿਛੜੇ ਵਰਗ ਦੇ ਲੋਕਾਂ ਦੀ ਵਿਕਾਸ ਕਰਨ ਵਿੱਚ ਮਦਦ ਕਰਨਾ। ਇਸ ਨਾਲ ਪਿਛੜੇ ਵਰਗ ਦੇ ਲੋਕ ਵੀ ਉੱਨਤ ਵਰਗਾਂ ਦੇ ਲੋਕਾਂ ਦੇ ਸਮਾਨ ਵਿਕਾਸ ਕਰ ਸਕਣਗੇ। ਇਸ ਤਰ੍ਹਾਂ ਸਮਾਜਿਕ ਨਿਆਂ ਸਮਾਜ ਵਿੱਚ ਵਧੇਰੇ ਲੋਕਾਂ ਤੱਕ ਪਹੁੰਚ ਸਕੇਗਾ। ਇਸ ਤੋਂ ਨੈਕਸਟ ਆਪਣੇ ਕੋਲ ਸਮਾਨ ਰਾਜਨੀਤਿਕ ਅਧਿਕਾਰਾਂ ਦੀ ਵਿਵਸਥਾ। ਸਮਾਜ ਵਿੱਚ ਸਮਾਜਿਕ ਨਿਆਂ ਲਈ ਇਹ ਜ਼ਰੂਰੀ ਹੈ ਕਿ ਨਾਗਰਿਕਾਂ ਨੂੰ ਬਿਨਾਂ ਕਿਸੇ ਭੇਦਭਾਵ ਰਾਜਨੀਤਿਕ ਅਧਿਕਾਰ ਪ੍ਰਾਪਤ ਹੋਣ। ਭਾਰਤ ਵਿੱਚ ਸਮਾਜਿਕ ਨਿਆਂ ਨੂੰ ਯਕੀਨੀ ਬਣਾਉਣ ਲਈ 18 ਸਾਲ ਤੋਂ ਵੱਧ ਹਰ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਇਸ ਤੋਂ ਨੈਕਸਟ ਹੈ ਆਪਣਾ ਆਰਥਿਕ ਪੱਖ। ਆਰਥਿਕ ਪੱਖ ਮਨੁੱਖੀ ਜੀਵਨ ਦੇ ਸਾਰੇ ਪੱਖਾਂ ਦਾ ਮੂਲ ਆਧਾਰ ਹੈ। ਆਰਥਿਕ ਪੱਖ ਤੋਂ ਬਿਨਾਂ ਮਨੁੱਖੀ ਸ਼ਖਸੀਅਤ ਦਾ ਨੈਤਿਕ, ਸਮਾਜਿਕ, ਆਰਥਿਕ, ਰਾਜਨੀਤਿਕ ਵਿਕਾਸ ਨਹੀਂ ਹੋ ਸਕਦਾ। ਵਿਸ਼ੇਸ਼ ਭਾਰਤੀ ਕਾਨੂੰਨ ਸ਼ਾਸਤਰੀ ਅਨੁਸਾਰ ਆਰਥਿਕ ਨਿਆਂ ਤੋਂ ਭਾਵ ਲੋਕਾਂ ਦੁਆਰਾ ਧਨ ਪ੍ਰਾਪਤ ਕਰਨ ਅਤੇ ਆਪਣੇ ਜੀਵਨ ਲਈ ਉਸ ਦੀ ਵਰਤੋਂ ਕਰਨ ਲਈ ਸਮਾਨ ਅਵਸਰਾਂ ਦੀ ਵਿਵਸਥਾ ਦੀ ਹੋਂਦ ਤੋਂ ਹੈ। ਹੁਣ ਅੱਗੇ ਨੇ ਇਹਦੀਆਂ ਵਿਸ਼ੇਸ਼ਤਾਵਾਂ। ਕੰਮ ਦਾ ਅਧਿਕਾਰ। ਸਾਰੇ ਵਿਅਕਤੀਆਂ ਨੂੰ ਕੰਮ ਦਾ ਅਧਿਕਾਰ ਦਿੱਤਾ ਜਾਣਾ ਚਾਹੀਦਾ ਹੈ। ਇਸ ਨਾਲ ਇੱਕ ਤਾਂ ਦੇਸ਼ ਵਿੱਚ ਬੇਰੁਜ਼ਗਾਰੀ ਦੀ ਦਰ ਘੱਟ ਹੋਵੇਗੀ ਤੇ ਦੂਜਾ ਲੋਕ ਆਪਣੀ ਯੋਗਤਾ ਅਨੁਸਾਰ ਕੰਮ ਕਰਕੇ ਆਪਣੇ ਆਰਥਿਕ ਪੱਖ ਨੂੰ ਮਜ਼ਬੂਤ ਕਰ ਸਕਣਗੇ। ਇਸ ਤੋਂ ਨੈਕਸਟ ਪੁਆਇੰਟ ਹੈ ਕਿਰਤੀਆਂ ਦੇ ਹਿੱਤਾਂ ਦੀ ਰੱਖਿਆ। ਜੇਕਰ ਕਿਰਤੀਆਂ ਨੂੰ ਪੂੰਜੀਪਤੀਆਂ ਦੀ ਦਇਆ 'ਤੇ ਛੱਡ ਦਿੱਤਾ ਜਾਵੇ ਤੇ ਸਰਕਾਰ ਉਹਨਾਂ, ਯਾਨੀ ਕਿ ਕਿਰਤੀਆਂ ਲਈ ਆਰਥਿਕ ਸਥਿਤੀ ਨੂੰ ਸੁਧਾਰਨ ਲਈ ਕੋਈ ਯਤਨ ਨਾ ਕਰੇ, ਤਾਂ ਉਹ ਆਰਥਿਕ ਨਿਆਂ ਪ੍ਰਾਪਤ ਨਹੀਂ ਕਰ ਸਕਦੇ। ਆਰਥਿਕ ਨਿਆਂ ਲਈ ਇਹ ਜ਼ਰੂਰੀ ਹੈ ਕਿ ਹਰ ਵਰਗ ਦੇ ਲੋਕਾਂ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਲਈ ਸਰਕਾਰ ਯਤਨ ਕਰੇ। ਇਸ ਤੋਂ ਨੈਕਸਟ ਆਪਣਾ ਪੁਆਇੰਟ, ਉਚਿਤ ਵੇਤਨ ਦਾ ਅਧਿਕਾਰ। ਕੰਮ ਦਾ ਅਧਿਕਾਰ ਦੇਣ ਨਾਲ ਆਰਥਿਕ ਨਿਆਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਆਰਥਿਕ ਨਿਆਂ ਲਈ ਉਚਿਤ ਵੇਤਨ ਦਾ ਅਧਿਕਾਰ ਵੀ ਜ਼ਰੂਰੀ ਹੈ, ਭਾਵ ਹਰੇਕ ਵਿਅਕਤੀ ਨੂੰ ਉਸ ਦੇ ਕੰਮ ਬਦਲੇ ਉਚਿਤ ਵੇਤਨ ਮਿਲ ਸਕੇ, ਤਾਂ ਜੋ ਉਹ ਆਪਣੇ ਪਰਿਵਾਰ ਦਾ ਖਰਚਾ ਚਲਾ ਸਕੇ। ਇਸ ਤੋਂ ਨੈਕਸਟ ਪੁਆਇੰਟ ਹੈ ਆਪਣਾ ਆਰਥਿਕ ਸੁਰੱਖਿਆ। ਆਰਥਿਕ ਸੁਰੱਖਿਆ ਤੋਂ ਭਾਵ ਬਿਨਾਂ ਕੋਈ ਵੀ ਅਧਿਕਾਰ ਪੂਰਨ ਨਹੀਂ ਹੋ ਸਕਦਾ। ਹਰੇਕ ਨਾਗਰਿਕ ਨੂੰ ਉਸ ਦੀ ਯੋਗਤਾ ਅਨੁਸਾਰ ਕੰਮ ਦੇਣਾ ਰਾਜ ਦਾ ਪ੍ਰਮੁੱਖ ਕਰਤੱਵ ਹੈ। ਜਦੋਂ ਤੱਕ ਸਰਕਾਰ ਕਿਸੇ ਵਿਅਕਤੀ ਨੂੰ ਕੰਮ ਨਹੀਂ ਦਿੰਦੀ, ਤਦ ਤੱਕ ਵਿਅਕਤੀ ਦੀ ਆਰਥਿਕ ਸੁਰੱਖਿਆ ਦੀ ਜ਼ਿੰਮੇਵਾਰੀ ਸਰਕਾਰ ਦੇ ਸਿਰ ਹੋਣੀ ਚਾਹੀਦੀ ਹੈ। ਉਦਾਹਰਣ, ਭਾਰਤ ਵਿੱਚ MGNREGA ਨਾਗਰਿਕਾਂ ਨੂੰ ਆਰਥਿਕ ਸੁਰੱਖਿਆ ਲਈ ਭਾਰਤ ਸਰਕਾਰ ਵੱਲੋਂ ਚਲਾਈ ਜਾਣ ਵਾਲੀ ਸੈਂਟਰ ਸਕੀਮ ਹੈ। ਇਸ ਤੋਂ ਨੈਕਸਟ ਆਪਣਾ ਧਨ ਦੀ ਉਚਿਤ ਵੰਡ। ਧਨ ਦੀ ਉਚਿਤ ਵੰਡ ਆਰਥਿਕ ਨਿਆਂ ਲਈ ਬਹੁਤ ਜ਼ਰੂਰੀ ਹੈ। ਜੇਕਰ ਧਨ ਕੁਝ ਕੁ ਲੋਕਾਂ ਦੇ ਹੱਥਾਂ ਵਿੱਚ ਹੋਵੇਗਾ, ਤਾਂ ਨਾ ਹੀ ਸਮਾਜ ਆਰਥਿਕ ਤੌਰ 'ਤੇ ਤਰੱਕੀ ਕਰ ਸਕੇਗਾ ਤੇ ਨਾ ਹੀ ਆਰਥਿਕ ਨਿਆਂ ਨਾਗਰਿਕਾਂ ਨੂੰ ਪ੍ਰਾਪਤ ਹੋਵੇਗਾ। ਇਸ ਤੋਂ ਨੈਕਸਟ ਹੈ ਸ਼ੋਸ਼ਣ ਦਾ ਅੰਤ। ਸਮਾਜ ਵਿੱਚ ਮਨੁੱਖ ਦਾ ਮਨੁੱਖ ਦੁਆਰਾ ਸ਼ੋਸ਼ਣ ਹੁੰਦਾ ਆ ਰਿਹਾ ਹੈ। ਇਹ ਬੁਰਾਈ ਸਮਾਜ ਨੂੰ ਘੁਣ ਵਾਂਗ ਲੱਗੀ ਹੋਈ ਹੈ, ਜੋ ਦੇਸ਼ ਦੇ ਵਿਕਾਸ ਵਿੱਚ ਵੱਡੀ ਰੁਕਾਵਟ ਹੈ। ਜਿਸ ਸਮਾਜ ਵਿੱਚ ਗੰਭੀਰ ਆਰਥਿਕ ਅਸਮਾਨਤਾਵਾਂ ਹੋਣਗੀਆਂ, ਉੱਥੇ ਆਮ ਲੋਕਾਂ ਦਾ ਸ਼ੋਸ਼ਣ ਕੁਦਰਤੀ ਹੈ। ਇਸ ਤੋਂ ਨੈਕਸਟ ਹੈ ਆਪਣਾ ਕਲਿਆਣਕਾਰੀ ਲੋਕਤੰਤਰੀ ਰਾਜ। ਆਰਥਿਕ ਪੱਖ ਨੂੰ ਮਜ਼ਬੂਤ ਕਰਨ ਲਈ ਕਲਿਆਣਕਾਰੀ ਲੋਕਤੰਤਰੀ ਰਾਜ ਦੀ ਹੋਂਦ ਜ਼ਰੂਰੀ ਹੈ। ਲੋਕਤੰਤਰੀ ਰਾਜ ਗਰੀਬੀ, ਬੇਰੁਜ਼ਗਾਰੀ ਆਦਿ ਸਮਾਜਿਕ ਬੁਰਾਈਆਂ ਨੂੰ ਲੜਨ ਲਈ ਨੀਤੀਆਂ ਦਾ ਨਿਰਮਾਣ ਕਰ ਸਕਦਾ ਹੈ। ਅੱਜ ਦੇ ਸਮੇਂ ਵਿੱਚ ਆਰਥਿਕ ਨਿਆਂ ਦੀ ਪ੍ਰਾਪਤੀ ਲਈ ਕਲਿਆਣਕਾਰੀ ਲੋਕਤੰਤਰੀ ਰਾਜ ਤੋਂ ਇਲਾਵਾ ਹੋਰ ਕੋਈ ਸਾਧਨ ਨਹੀਂ ਦਿਸਦਾ। ਇਸ ਤੋਂ ਨੈਕਸਟ ਪੁਆਇੰਟ ਆਪਣਾ ਰਾਜਨੀਤਿਕ ਪੱਖ। ਰਾਜਨੀਤਿਕ ਪੱਖ ਨਾਗਰਿਕਾਂ ਨੂੰ ਦੇਸ਼ ਵਿੱਚ ਮਜ਼ਬੂਤ ਸਥਿਤੀ ਪ੍ਰਦਾਨ ਕਰਦੇ ਹਨ। ਰਾਜਨੀਤਿਕ ਨਿਆਂ ਤੋਂ ਭਾਵ ਹਰੇਕ ਵਿਅਕਤੀ ਨੂੰ ਬਿਨਾਂ ਕਿਸੇ ਭੇਦਭਾਵ ਦੇ ਰਾਜਨੀਤਿਕ ਅਧਿਕਾਰ ਪ੍ਰਾਪਤ ਹੋਣੇ ਚਾਹੀਦੇ ਹਨ। ਰਾਜਨੀਤਿਕ ਖੇਤਰ ਵਿੱਚ ਧਰਮ, ਲਿੰਗ, ਜਾਤੀ ਆਦਿ ਦੇ ਆਧਾਰ 'ਤੇ ਕਿਸੇ ਵਿਅਕਤੀ ਨਾਲ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਇਸ ਦੀਆਂ ਵਿਸ਼ੇਸ਼ਤਾਵਾਂ ਨੇ ਰਾਜਨੀਤਿਕ ਅਧਿਕਾਰਾਂ ਦੀ ਵਿਵਸਥਾ। ਰਾਜਨੀਤਿਕ ਪੱਖ ਦੀ ਵਿਸ਼ੇਸ਼ਤਾ ਇਹ ਹੈ ਕਿ ਨਾਗਰਿਕਾਂ ਨੂੰ ਵੋਟ ਦੇਣ ਦਾ ਅਧਿਕਾਰ, ਚੋਣ ਲੜਨ ਦਾ ਅਧਿਕਾਰ, ਰਾਜਨੀਤਿਕ ਦਲ ਬਣਾਉਣ ਦਾ ਅਧਿਕਾਰ ਆਦਿ ਮਿਲਣੇ ਚਾਹੀਦੇ ਹਨ। ਇਸ ਤੋਂ ਨੈਕਸਟ ਪੁਆਇੰਟ ਆਪਣਾ ਅਧਿਕਾਰਾਂ ਦੀ ਸੁਰੱਖਿਆ। ਰਾਜਨੀਤਿਕ ਨਿਆਂ ਨੂੰ ਮਜ਼ਬੂਤ ਕਰਨ ਲਈ ਇਹ ਜ਼ਰੂਰੀ ਹੈ ਕਿ ਨਾਗਰਿਕਾਂ ਦੇ ਅਧਿਕਾਰਾਂ ਦੀ ਸੁਰੱਖਿਆ ਕੀਤੀ ਜਾਵੇ। ਇਹ ਨਾ ਕੇਵਲ ਨਾਗਰਿਕਾਂ ਨੂੰ ਸੁਰੱਖਿਆ ਪ੍ਰਦਾਨ ਕਰੇਗਾ, ਸਗੋਂ ਦੇਸ਼ ਦੇ ਵਿਕਾਸ ਵਿੱਚ ਮਹੱਤਵਪੂਰਨ ਰੋਲ ਅਦਾ ਕਰੇਗਾ। ਲੋਕ ਆਪਣੀ ਇੱਛਾ ਅਨੁਸਾਰ ਆਪਣੇ ਅਧਿਕਾਰਾਂ ਦੀ ਵਰਤੋਂ ਕਰ ਸਕਣਗੇ। ਇਸ ਦੀ ਨੈਕਸਟ ਵਿਸ਼ੇਸ਼ਤਾ ਹੈ ਰਾਜਨੀਤਿਕ ਦਲਾਂ ਦੇ ਨਿਰਮਾਣ ਦੀ ਸੁਤੰਤਰਤਾ। ਰਾਜਨੀਤਿਕ ਨਿਆਂ ਦਾ ਇਹ ਵਿਸ਼ੇਸ਼ ਗੁਣ ਹੈ ਕਿ ਨਾਗਰਿਕਾਂ ਨੂੰ ਰਾਜਨੀਤਿਕ ਦਲਾਂ ਦੇ ਨਿਰਮਾਣ ਦੀ ਸੁਤੰਤਰਤਾ ਹੋਵੇ। ਲੋਕਤੰਤਰ ਵਿੱਚ ਰਾਜਨੀਤਿਕ ਵਿਚਾਰ ਵੱਖੋ ਵੱਖ ਹੁੰਦੇ ਹਨ। ਜੇਕਰ ਨਾਗਰਿਕਾਂ ਨੂੰ ਰਾਜਨੀਤਿਕ ਦਲਾਂ ਦੇ ਨਿਰਮਾਣ ਦੀ ਸੁਤੰਤਰਤਾ ਹੋਵੇਗੀ, ਤਾਂ ਲੋਕਤੰਤਰ ਦੀ ਸੁਤੰਤਰਤਾ ਦੇ ਨਾਲ ਨਾਲ ਰਾਜਨੀਤਿਕ ਨਿਆਂ ਨੂੰ ਵੀ ਲੋਕਾਂ ਤੱਕ ਪਹੁੰਚਾਉਣਾ ਸਫਲ ਹੋਵੇਗਾ। ਇਸ ਤੋਂ ਨੈਕਸਟ ਪੁਆਇੰਟ ਹੈ ਪਛੜੀਆਂ ਜਾਤੀਆਂ ਅਤੇ ਘੱਟ ਗਿਣਤੀ ਦੇ ਲੋਕਾਂ ਦੇ ਹਿੱਤਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਯਾਨੀ ਕਿ ਉਹਨਾਂ ਨੂੰ ਵਿਸ਼ੇਸ਼ ਉਹਨਾਂ ਦੇ ਹਿੱਤਾਂ ਦੀ ਰੱਖਿਆ ਲਈ ਕਦਮ ਚੁੱਕੇ ਜਾਣ। ਕਈ ਦੇਸ਼ਾਂ ਵਿੱਚ ਪਛੜੀਆਂ ਜਾਤੀਆਂ ਅਤੇ ਘੱਟ ਗਿਣਤੀ ਦੇ ਲੋਕ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਵਿਤਕਰੇ ਦੇ ਸ਼ਿਕਾਰ ਹੋ ਰਹੇ ਹਨ, ਜਿਸ ਕਾਰਨ ਉਹਨਾਂ ਦੀ ਵਿਕਾਸ ਰੁਕ ਗਈ ਹੈ। ਰਾਜਨੀਤਿਕ ਨਿਆਂ ਦੀ ਪ੍ਰਾਪਤੀ ਲਈ ਇਹ ਜ਼ਰੂਰੀ ਹੈ ਕਿ ਇਹਨਾਂ ਜਾਤੀਆਂ ਦੇ ਵਿਕਾਸ ਨੂੰ ਮੁੱਖ ਰੱਖ ਕੇ ਕਾਨੂੰਨ ਦੀ ਵਿਵਸਥਾ ਇਸ ਤਰ੍ਹਾਂ ਕੀਤੀ ਜਾਵੇ ਤਾਂ ਜੋ ਇਹ ਵੀ ਰਾਜਨੀਤੀ ਵਿੱਚ ਭਾਗ ਲੈ ਸਕਣ। ਇਸ ਤੋਂ ਨੈਕਸਟ ਪੁਆਇੰਟ ਹੈ ਕੋਈ ਭੇਦਭਾਵ ਨਹੀਂ। ਇਸ ਪੁਆਇੰਟ ਨੂੰ ਆਪਾਂ ਪਿੱਛੇ ਵੀ ਡਿਸਕਸ ਕਰਕੇ ਆਏ ਹਾਂ ਕਿ ਇਹ ਜੇ ਆਪਾਂ ਮਤਲਬ ਕਿ ਰਾਜਨੀਤਿਕ ਪੱਖ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਲੋਕਾਂ ਤੱਕ ਰਾਜਨੀਤਿਕ ਨਿਆਂ ਨੂੰ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਇਹ ਜ਼ਰੂਰੀ ਹੈ ਕਿ ਲੋਕਾਂ ਨਾਲ ਕਿਸੇ ਵੀ ਜਾਤ ਧਰਮ ਦੇ ਬੇਸ ਦੇ ਉੱਤੇ ਕੋਈ ਵੀ ਵਿਤਕਰਾ ਨਾ ਕੀਤਾ ਜਾਵੇ, ਉਹਨਾਂ ਨੂੰ ਬਰਾਬਰ ਹੱਕ ਦਿੱਤੇ ਜਾਣ। ਨੈਕਸਟ ਹੈ ਇਸ ਦਾ ਪੁਆਇੰਟ ਲੋਕਤੰਤਰੀ ਪ੍ਰਣਾਲੀ, ਯਾਨੀ ਕਿ ਜਿਹੜਾ ਲੋਕਤੰਤਰ ਹੈ ਉਹ ਇੱਕ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਸਫਲਤਾ ਹੈ, ਪਰ ਉਸ ਦੇ ਵਿੱਚ ਜੇ ਲੋਕਾਂ ਦਾ ਪਾਰਟੀਸਪੇਸ਼ਨ ਆਪਾਂ ਵੱਧ ਤੋਂ ਵੱਧ ਕਰਾਵਾਂਗੇ, ਯਾਨੀ ਕਿ ਲੋਕਾਂ ਦਾ ਪਾਰਟੀਸਪੇਸ਼ਨ ਹੈ ਜਿਹੜਾ ਬਹੁਤ ਜ਼ਿਆਦਾ ਹੋਵੇਗਾ, ਤਾਂ ਲੋਕਤੰਤਰ ਦੀ ਜਿਹੜੀ ਸਫਲਤਾ ਪੂਰਨ ਹੋਏਗੀ ਅਤੇ ਰਾਜਨੀਤਿਕ ਜਿਹੜੇ ਨੇ ਨਿਆਂ ਨੇ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇਗਾ। ਇਸ ਤੋਂ ਬਾਅਦ ਹੈ ਨਿਯਤਕਾਲੀ ਚੋਣਾਂ, ਯਾਨੀ ਕਿ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਨਿਯਤਕਾਲ ਰੂਪ ਦੇ ਵਿੱਚ ਮਤਲਬ ਕਿ ਰੈਗੂਲਰ ਬੇਸਿਸ 'ਤੇ ਕਰਾਇਆ ਜਾਵੇ ਆਫਟਰ ਪੀਰੀਅਡ, ਤਾਂ ਕਿ ਜਿਹੜੀ ਲੋਕਤੰਤਰ ਦੀ ਸਫਲਤਾ ਉਹ ਨਿਸ਼ਚਿਤ ਹੋ ਸਕੇ। ਇਹ ਸੀ ਆਪਣੇ ਚਾਰ ਪੱਖ: ਰਾਜਨੀਤਿਕ ਪੱਖ, ਆਰਥਿਕ ਪੱਖ ਅਤੇ ਇੱਕ ਸੀ ਆਪਣਾ ਸਮਾਜਿਕ ਪੱਖ ਅਤੇ ਇੱਕ ਸੀ ਆਪਣਾ ਕਾਨੂੰਨੀ ਪੱਖ। ਇਹਦੇ ਵਿੱਚੋਂ ਆਪਾਂ ਨੂੰ ਲੌਂਗ ਕੁਐਸਚਨ ਦੇ ਵਿੱਚ ਮੋਸਟਲੀ ਸਮਾਜਿਕ ਪੱਖ ਅਤੇ ਆਰਥਿਕ ਪੱਖ ਹੁੰਦੇ ਨੇ। ਇਸ ਕਰਕੇ ਇਹਨਾਂ ਦੋਨਾਂ ਪੁਆਇੰਟਸ ਦੇ ਜਿਹੜੇ ਮਤਲਬ ਕਿ ਵਿਸ਼ੇਸ਼ਤਾਵਾਂ ਨੇ, ਇਹ ਲੌਂਗ ਦੇ ਵਿੱਚ ਨਹੀਂ, ਯਾਨੀ ਕਿ ਅਪਰੋਕਸ 6 ਤੋਂ 7 ਤਾਂ ਵਿਸ਼ੇਸ਼ਤਾਵਾਂ ਕੀਤੀਆਂ ਹੀ ਨੇ ਆਪਾਂ, ਅਤੇ ਜਿਹੜੇ ਦੂਜੇ ਨੇ ਕਾਨੂੰਨੀ ਪੱਖ ਅਤੇ ਰਾਜਨੀਤਿਕ ਪੱਖ, ਇਹਨਾਂ ਦੀਆਂ ਆਪਾਂ 4 ਤੋਂ 5 ਮਤਲਬ ਕਿ ਇਹਨਾਂ ਦੀ ਵਿਸ਼ੇਸ਼ਤਾਵਾਂ ਕੀਤੀਆਂ ਨੇ। ਜੇ ਆਪਾਂ ਨੂੰ ਕਿਊਮੂਲੇਟਿਵ ਤੌਰ ਦੇ ਉੱਤੇ ਜਿਹੜੇ ਇਹ ਨਿਆਂ ਦੇ ਜਿਹੜੇ ਭਿੰਨ ਭਿੰਨ ਰੂਪ ਨੇ, ਇਹ ਆਪਾਂ ਨੂੰ ਚਾਰੇ ਡਿਸਕਸ ਕਰਨ ਦੇ ਲਈ ਲੌਂਗ ਕੁਐਸਚਨ ਦੇ ਵਿੱਚ ਆਉਂਦਾ, ਤਾਂ ਆਪਾਂ ਇਹਨਾਂ ਦੇ ਸਾਰਿਆਂ ਦੇ ਪੰਜ ਪੰਜ ਪੁਆਇੰਟ ਤਾਂ ਆਪਾਂ ਕੰਪਲਸਰੀ ਹੈ ਕਿ ਕਰਾਂਗੇ। ਇਸ ਦੇ ਨਾਲ ਜਿਹੜਾ ਕਿ ਆਪਣਾ ਕੁਐਸਚਨ ਜਿੱਥੇ ਲੈਂਥੀ ਹੋਏਗਾ, ਆਪਣਾ ਮਤਲਬ ਕਿ ਪੁਆਇੰਟਸ ਵੀ ਆਪਾਂ ਸਾਰੇ ਲਗਭਗ ਉਹਦੇ ਨਾਲ ਕਵਰ ਕਰਾਂਗੇ। ਸੋ ਐਂਡ ਦੇ ਵਿੱਚ ਆਪਾਂ ਕਰਾਂਗੇ ਇਹਦਾ ਸਿੱਟਾ। ਸਿੱਟਾ ਹੈ, ਅਸੀਂ ਆਖ ਸਕਦੇ ਹਾਂ ਕਿ ਨਿਆਂ ਸਮਾਜ ਦੀ ਨੀਂਹ ਹੈ ਜੋ ਦੇਸ਼ ਨੂੰ ਵਿਕਾਸ ਵੱਲ ਲੈ ਕੇ ਜਾਂਦਾ ਹੈ, ਨਾਗਰਿਕਾਂ ਨੂੰ ਸੁਰੱਖਿਆ ਦੇ ਨਾਲ ਨਾਲ ਅਧਿਕਾਰਾਂ ਨਾਲ ਵੀ ਜੋੜਦਾ ਹੈ। ਕਾਨੂੰਨੀ ਨਿਆਂ, ਸਮਾਜਿਕ ਨਿਆਂ, ਆਰਥਿਕ ਨਿਆਂ, ਰਾਜਨੀਤਿਕ ਨਿਆਂ ਨਾਗਰਿਕਾਂ ਨੂੰ ਅਧਿਕਾਰਾਂ ਵਿੱਚ ਵੀ ਸੰਤੁਲਨ ਪ੍ਰਦਾਨ ਕਰਦੇ ਹਨ। ਇਹ ਸੀ ਅੱਜ ਦਾ ਆਪਣਾ ਵੀਡੀਓ ਲੈਕਚਰ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰੋ। ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। Thanks for watching.